ਸਿੱਧੂ ਮੂਸੇਵਾਲੇ ਦੇ ਪਿੰਡ ਅੱਜ ਫੇਰ ਲੱਗੀਆਂ ਰੌਣਕਾਂ। ਸਾਰੇ ਪਿੰਡ ਦੇ ਵਿੱਚ ਜਿੱਥੇ ਨਿੰਮ ਬੰਨੇ ਜਾ ਰਹੇ, ਉੱਥੇ ਹੀ ਪਿੰਡ ਦੇ ਗੁਰੂ ਘਰ ਦੇ ਵਿੱਚ ਨਿੰਮ ਬੰਨ੍ਹ ਕੇ ਜਿਹੜੇ ਗਿੱਧੇ ਪਾ ਕੇ, ਬੋਲੀਆਂ ਪਾ ਕੇ ਖੁਸ਼ੀ ਮਨਾਈ ਜਾ ਰਹੀ ਹੈ। ਤਸਵੀਰਾਂ ਪਿੰਡ ਮੂਸੇ ਦੀਆਂ ਨੇ, ਜਿੱਥੇ ਹਰ ਘਰ ਦੇ ਵਿੱਚ ਖੁਸ਼ੀ ਪਹੁੰਚੀ ਹੈ, ਕਿਉਂਕਿ ਸਿੱਧੂ ਮੂਸੇਵਾਲੇ ਦਾ ਛੋਟਾ ਭਾਈ ਛੋਟਾ ਸ਼ੁਭ ਵਾਪਸ ਆਇਆ ਨਿੱਕੇ ਪੈਰੀ ਹਵੇਲੀ ਦੇ ਵਿੱਚ, ਤਾਂ ਉੱਥੇ ਹੀ ਪੂਰੇ ਪਿੰਡ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਇਸ ਗੱਲ ਦੀ ਕਿ ਛੋਟਾ ਸ਼ੁਭ ਵਾਪਸ ਆਇਆ ਤੇ ਚਾਰੇ ਪਾਸੇ ਜਿਹੜੀ ਹੈ ਖੁਸ਼ੀ ਖਿਲ ਰਹੀ ਹੈ। ਸਿੱਧੂ ਮੂਸੇਵਾਲੇ ਦੇ ਪਿਤਾ ਵੀ ਜਿਹੜੇ ਆ ਸਾਰਿਆਂ ਦਾ ਧੰਨਵਾਦ ਕਰਨ ਲਈ ਪਿੰਡ ਦੇ ਹਰ ਇੱਕ ਸਮਾਗਮ ਪ੍ਰੋਗਰਾਮ ਦੇ ਵਿੱਚ ਜਾ ਰਹੇ ਨੇ। ਜਿੱਥੇ ਜਿੱਥੇ ਨਿੰਮ ਬੰਨੇ ਜਾ ਰਹੇ, ਉੱਥੇ ਹੀ ਸਿੱਧੂ ਦੇ ਪਿਤਾ ਨੂੰ ਵੀ ਸੱਦਿਆ ਜਾ ਰਿਹਾ। ਅੱਜ ਪੂਰੇ ਪਿੰਡ ਵੱਲੋਂ ਗੁਰੂ ਘਰ ਜਾ ਕੇ ਨਿੰਮ ਬੰਨਿਆ ਗਿਆ ਤੇ ਖੁਸ਼ੀ ਜਿਹੜੀ ਆ ਇੱਕ ਦੂਜੇ ਨਾਲ ਸਾਂਝੀ ਕੀਤੀ ਗਈ ਕਿ ਛੋਟਾ ਸ਼ੁਭ ਮੁੜ ਆਇਆ। ਉੱਥੇ ਹੀ ਪਿੰਡ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਪਿੰਡ ਦੇ ਸਹਿਯੋਗੀ ਨੇ, ਉਹਨਾਂ ਨੇ ਦੱਸਿਆ ਕਿ ਅੱਜ ਜਿਹੜਾ ਸਾਡੇ ਪਿੰਡ ਦੇ ਪੈਰ ਨਹੀਂ ਥੱਲੇ ਲੱਗਦੇ, ਕਿਉਂਕਿ ਖੁਸ਼ੀ ਜਿਹੜੀ ਆ ਬਹੁਤ ਜ਼ਿਆਦਾ ਹੈ ਇਸ ਗੱਲ ਦੀ ਕਿ ਸਾਡਾ ਸ਼ੁਭ ਜਿਹੜਾ ਹੈ ਉਹ ਵਾਪਸ ਆ ਗਿਆ ਹੈ। ਤੇ ਇਸੇ ਕਰਕੇ ਪੂਰੇ ਪਿੰਡ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਬੱਚੇ ਦੇ ਜੰਮਣ ਤੇ ਪੂਰੇ ਪਿੰਡ ਦੇ ਵਿੱਚ ਨਿੰਮ ਬੰਨੇ ਗਏ ਹੁਣ। ਅੱਜ ਇਸੇ ਕਰਕੇ ਅਸੀਂ ਅੱਜ ਗੁਰੂ ਘਰ ਦੇ ਵਿੱਚ ਗੁਰੂ ਘਰ ਦਾ ਜਿਹੜਾ ਗੁਰੂਆਂ ਦਾ ਸ਼ੁਕਰਾਨਾ ਕਰਨ ਦੇ ਲਈ ਅੱਜ ਗੁਰੂ ਘਰ ਪਹੁੰਚੇ ਹਾਂ ਤੇ ਅੱਜ ਨਿੰਮ ਵੀ ਬੰਨੇ ਆ। ਚਾਰੇ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਨੇ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਜਦੋਂ ਪਹੁੰਚਦੇ ਆ ਤਾਂ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ। ਨਾਲ ਹੀ ਸਿੱਧੂ ਦੇ ਪਿਤਾ ਵੱਲੋਂ ਪੂਰੇ ਪਿੰਡ ਦਾ ਇਸ ਗੱਲ ਤੇ ਧੰਨਵਾਦ ਕੀਤਾ ਗਿਆ ਕਿ ਪੂਰਾ ਪਿੰਡ ਇਸ ਗੱਲ ਦੀ ਖੁਸ਼ੀ ਮਨਾ ਰਿਹਾ ਹੈ ਕਿ ਸਾਡੇ ਘਰ ਪੁੱਤਰ ਦੀ ਦਾਤ ਜਿਹੜੀ ਆ ਪ੍ਰਮਾਤਮਾ ਨੇ ਬਖਸ਼ੀ ਹੈ। ਤਾਂ ਉਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ, ਜਸ਼ਨ ਦਾ ਮਾਹੌਲ ਬਣਿਆ ਹੋਇਆ। ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਜਿਹੜੀਆਂ ਤਸਵੀਰਾਂ ਨੇ ਉਹ ਬਿਆਨ ਕਰਦੀਆਂ ਨੇ ਕਿ ਪੂਰੇ ਪਿੰਡ ਦੇ ਵਿੱਚ ਮਾਹੌਲ ਜਿਹੜਾ ਪੂਰਾ ਬਣਿਆ ਹੋਇਆ, ਰੰਗ ਬੰਨੇ ਹੋਏ ਆ, ਚਾਰੇ ਪਾਸੇ ਗਿੱਧੇ ਬੋਲੀਆਂ ਪੈ ਰਹੀਆਂ, ਕਿਉਂਕਿ ਛੋਟਾ ਸ਼ੁਭ ਮੁੜ ਆਇਆ ਤੇ ਸਾਰੇ ਇਹੀ ਗੱਲ ਕਹਿ ਰਹੇ ਆ ਕਿ ਛੋਟਾ ਸ਼ੁਭ ਵੀ ਉਸੇ ਲੀਹ ਤੇ ਪਵੇਗਾ, ਉਸੇ ਤਰ੍ਹਾਂ ਗੀਤ ਗਾਵੇਗਾ, ਉਸੇ ਸੰਸਕਾਰਾਂ ਦੇ ਨਾਲ ਪਲੇਗਾ। ਜਿਵੇਂ ਸਿੱਧੂ ਨੂੰ ਖੇਤੀ ਦੇ ਨਾਲ ਪਿਆਰ ਸੀ, ਇਸ ਛੋਟੇ ਸ਼ੁਭ ਨੂੰ ਵੀ ਪਰਿਵਾਰ ਇਸੇ ਲੀਹ ਤੇ ਉੱਪਰ ਤੋਰੇਗਾ ਤੇ ਪਰਿਵਾਰਕ ਮੈਂਬਰਾਂ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਛੋਟਾ ਸ਼ੁਭ ਵੀ ਪੂਰੇ ਪਿੰਡ ਦੇ ਵਿੱਚ ਸਹਿਯੋਗ ਜਿਹੜਾ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇਗਾ ਤੇ ਜਿੰਨੇ ਵੀ ਕੰਮ ਸਿੱਧੂ ਨੇ ਸੋਚੇ ਸੀ ਉਹਨਾਂ ਨੂੰ ਪੂਰੇ ਕਰਨ ਦੇ ਲਈ ਇਹ ਛੋਟਾ ਸ਼ੁਭ ਅੱਗੇ ਵੱਧ ਕੇ ਆਵੇਗਾ। ਕੀ ਕਹਿੰਦੇ ਪਰਿਵਾਰਕ ਮੈਂਬਰ, ਸੁਣ ਕੇ ਕਰਿਓ ਸ਼ੇਅਰ। ਵਾਲੀ ਸਾਰੇ ਪਿੰਡ 'ਚ ਨਿੰਮ ਬੰਨਿਆ, ਖੁਸ਼ੀ ਦਾ ਮੌਕਾ ਹੈ, ਕੀ ਕਹਿਣਾ ਚਾਹੋਗੇ ਅੱਜ ਗੁਰੂ ਘਰ ਆਏ ਹੋ?
ਬਸ ਖੁਸ਼ੀ ਤਾਂ ਇਹ ਹੈ ਜੀ ਵੀ ਅੱਜ ਮਾਤਾ ਜਸਵੰਤ ਕੌਰ ਦੇ ਪੋਤਾ ਆਇਆ ਜੀ ਤੇ ਮਾਤਾ ਚਰਨ ਕੌਰ ਦੇ ਘਰੇ ਅੱਜ ਖੁਸ਼ੀਆਂ ਆਈਆਂ ਨੇ। ਉਹਦੀ ਖੁਸ਼ੀ ਮੁਤਾਬਕ ਪੰਜਾਬੀ ਰੀਤੀ ਰਿਵਾਜ਼ਾਂ ਮੁਤਾਬਕ ਅਸੀਂ ਅੱਜ ਛੋਟੇ ਸਿੱਧੂ ਦਾ ਨਿੰਮ ਬੰਨਿਆ ਜੀ। ਗੁਰੂ ਘਰ ਦਾ ਓਟ ਆਸਰਾ ਲੈਂਦੇ ਹੋਏ ਸ਼ੁਕਰਾਨਾ ਕੀਤਾ। ਅਸੀਂ ਵਾਹਿਗੁਰੂ ਦਾ ਅਰਦਾਸ ਵੀ ਕੀਤੀ ਆ ਵੀ ਜਿਹੜਾ ਸ਼ੁਭਦੀਪ ਸਿੱਧਾ ਨਵਾਂ ਆਇਆ ਤਾਂ ਉਹਦੇ ਆ ਜਿਹੜੀ ਆਵਾਜ਼ ਹੈ ਤੇ ਪਿਤਾ ਦੇ ਸੰਸਕਾਰ ਆ ਮਾਂ ਪਿਓ ਦੇ ਪਹਿਲਾਂ ਵਾਲੇ ਲੈ ਕੇ ਆਵੇ, ਇਹ ਪ੍ਰਮਾਤਮਾ ਦੇ ਅਰਦਾਸ ਕੀਤੀ ਵੀ ਅੱਜ ਪਹਿਲਾਂ ਵਾਲਾ ਹੀ ਉਹ ਸਾਰੇ ਸੰਸਕਾਰ ਪਹਿਲਾਂ ਵਾਲੀ ਆਵਾਜ਼ ਲੈ ਕੇ ਆਵੇ ਤੇ ਸਾਡੇ ਪਿੰਡ ਦਾ ਨਾਮ ਬਿਲਬੋਰਡ ਤੇ ਪਹਿਲਾਂ ਵੀ ਗਿਆ, ਹੁਣ ਹੋਰ ਇਹ ਅੱਗੇ ਵੀ ਲੈ ਕੇ ਜਾਵੇ, ਇਹ ਅਰਦਾਸ ਕੀਤੀ ਹੈ ਜੀ।
ਪਹਿਲੀ ਵਾਰ ਦੇਖਿਆ ਕਿਸੇ ਬੱਚੇ ਦੀ ਖੁਸ਼ੀ ਪੂਰੇ ਪਿੰਡ ਦੇ ਵਿੱਚ ਹੈ।
ਹਾਂ, ਨਹੀਂ, ਪੂਰੇ ਪਿੰਡ 'ਚ ਨਹੀਂ ਜੀ, ਪੂਰੀ ਦੁਨੀਆ ਤੇ ਹੈ, ਪਰ ਸਾਡੇ ਪਿੰਡ ਦੇ ਵਿੱਚ ਕੁਝ ਜ਼ਿਆਦਾ ਹੈ ਜੀ, ਕਿਉਂਕਿ ਆਹ ਮੈਨੂੰ ਲੱਗਦਾ ਵੀ ਪੱਚੀਵਾਂ ਛੱਬੀਵਾਂ ਅਸੀਂ ਮਤਲਬ ਨਿੰਮ ਬੰਨ੍ਹ ਰਹੇ ਹਾਂ, ਪੱਤੀਆਂ ਦੇ ਪੱਤੀ ਬਾਜ ਬੰਨ੍ਹ ਰਹੇ ਹਾਂ, ਗਲੀ ਮੁਹੱਲੇ ਬਾਜ ਬੰਨ੍ਹ ਰਹੇ ਹਾਂ। ਅੱਜ ਸਾਰਾ ਵਿਹੜੇ ਨਿਵਾਸੀਆਂ ਨੇ ਇਕੱਠਾ ਹੋ ਕੇ ਨਾਨਕ ਨਿਵਾਸ ਗੁਰੂ ਘਰ ਬੰਨ੍ਹਿਆ, ਤਾਂ ਕਿ ਸਿੱਧੂ ਸਾਹਿਬ ਵੀ ਇੱਥੇ ਮੱਥਾ ਟੇਕਣ ਆਉਂਦੇ ਹੁੰਦੇ ਸੀ। ਤਾਂ ਅੱਜ ਇੱਥੇ ਰੋਜ਼ ਅਰਦਾਸ ਹੁੰਦੀ ਸੀ, ਬਾਬਾ ਜੀ ਸਾਡੇ ਰੋਜ਼ ਅਰਦਾਸ ਹੁੰਦੀ ਹੈ ਇੱਥੇ ਵੀ ਚਲੋ ਇਸ ਘਰੇ ਖੁਸ਼ੀਆਂ ਆਉਣ, ਤਾਂ ਉਹ ਆਈਆਂ, ਉਹਦੇ ਮੁਤਾਬਕ ਹੀ ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਜੀ ਅੱਜ।